ਤੇ ਜਿਵੇਂ ਕਿਸੇ ਪਹਿਲਾਂ ਗੱਲਾਂ ਕੀਤੀਆਂ ਕਿ ਕਿਸਾਨ ਜਿਹੜੇ ਹੈਗੇ ਨੇ ਉਹ ਧਰਨੇ ਤੇ ਬੈਠੇ ਨੇ ਤੇ ਧਰਨੇ ਤੇ ਬੈਠੇ ਕਿਸਾਨਾਂ ਨੂੰ ਉਹਨਾਂ ਆਪਣੇ ਹੱਥ ਨਹੀਂ ਬੈਠੇਗੇ ਉੱਥੇ ਤੇ ਉਹਨਾਂ ਨੂੰ ਉਹਦੇ ਉਹਨਾਂ ਦੇ ਹੱਕ ਮਿਲਨੇ ਚਾਹੀਦੇ ਨੇ ਤੇ ਉਹਨਾਂ ਦੇ ਖੇਤਰ ਦੇ ਵਿੱਚ ਮੇਰੇ ਪਿਤਾ ਜੀ ਨੇ ਗਾਣਾ ਲਿਖਿਆ ਸੀ ਤੇ ਉਹ ਗਾਣਾ ਮੈਂ ਜ਼ਰੂਰ ਗਾਣਾ ਚਾਹਾਂਗੀ ਇੱਥੇ ਤੇ ਕੇਸਰੀ ਕਾਣਾ ਚੋਂਦਿਆਂ ਸਾਨੂੰ ਵਰਕੇ ਨਹੀਂ ਪੈਂਦਾ ਹੁਣ ਚ ਠੰਡੇ ਬਾਹ ਤੇਰੀ ਹੌਸਲਾ ਬਣਿਆ ਰਹਿਦਾ ਤੂੰ ਪੱਟਰੇ ਨਵੇਂ ਬਣਾ ਲੈ ਸੜਕਾਂ ਤੇ ਕਿੱਲੇ ਗੱਟ ਲੈ ਨਿੱਤੇ ਅਸੀਂ ਵੀ ਬੋਰੀਆਂ ਥਲੇ ਦਬਲੇ ਨੀ ਤੇਰੇ ਖੁਰੂ ਗੈਸ ਦੇ ਕੋਲੇ ਨੀ ਅਸੀਂ ਵੀ ਬੋਰੀਆਂ ਥਲੇ ਦਬਲੇ ਤੂੰ ਮੀਟੇ ਮੀਟੇ ਖੇੜ ਕੇ ਹੈ ਟੈਮ ਟਪੋਣਾ ਪੰਜਾਬੀ ਲੱਲਾ ਤੂੰ ਦਾਗਰ ਬੜੀ ਦਿਆ ਗੋਲੀਆਂ ਕਿੰਨੇ ਪੈਰ ਤੂੰ ਕੱਟ ਲੈ ਨਿੱਤੇਰੇ ਥੁਰਗੇਸ ਦੇ ਗੋਲੇ ਨਹੀਂ ਅਸ ਵੀ ਬੋਰੀਆ ਖਲੇ ਦਬਲੇ ਨਿੱਤੇਰੇ ਥੁਰਗੇਸ ਦੇ ਗੋਲੇ ਨਹੀਂ ਅਸ ਵੀ ਬੋਰੀਆ ਖਲੇ ਦਬਲੇ